ਉਹ ਪਿੱਛ ਢੱਕ ਲਿਆ, ਮੀਂਹ ਆ ਗਿਆ। ਖੇਤਾਂ ਮਾ ਮੀਂਹ ਆ ਗਿਆ, ਬਾਰਿਸ਼ ਸ਼ੁਰੂ ਹੋ ਗਈ। मानसून की आवेंगी नहीं, इनका मौसम है वो। ये अपनी मौसम में नहीं निकलेंगे और कद निकलेंगे ने। ਉਹ ਕਹਿੰਦੇ ਆ ਨਾ ਕਿ ਕਈ ਵਾਰ ਰੱਬ ਨੇੜੇ ਹੋ ਕੇ ਸੁਣ ਲੈਂਦਾ। ਤੋ ਰਾਤ ਕੱਲ੍ਹ ਮੈਂ ਕਹਿ ਰਿਹਾ ਸੀਗਾ ਕਿ ਜੇ ਮੀਂਹ ਪੈਣਾ ਤਾਂ ਸਾਰੀ ਰਾਤ ਪਵੇ, ਤੋ ਮੌਸਮ ਠੰਡਾ ਹੋ ਜਾਏਗਾ। ਤੋ ਅੱਜ ਅਗਲਾ ਦਿਨ ਚੜ੍ਹ ਗਿਆ, ਮੀਂਹ ਪੈ ਰਿਹਾ ਅੱਜ ਵੀ, ਹੁਣ ਵੀ ਕਣੀਆਂ ਗਿਰ ਰਹੀਆਂ। ਥੋੜ੍ਹਾ ਬਹੁਤਾ ਰੁਕਿਆ ਹੋਏਗਾ, ਪਰ ਉਸ ਤੋਂ ਬਾਅਦ ਫਿਰ ਤੋਂ ਸਟਾਰਟ ਹੋ ਗਿਆ। ਰਾਤ ਮੈਂ ਉਰੇ ਪ੍ਰਬੰਧ ਕਰਕੇ ਗਿਆ ਸੀਗਾ, ਪਾਣੀ ਮਤਲਬ ਕਿ ਹਵਾ ਦੇ ਕਾਰਨ ਨਾ, ਜਦ ਹਵਾ ਆਉਂਦੀ ਸੀਗੀ ਇੱਧਰ ਦੀ ਆ ਕੇ ਅੰਦਰ ਵੜ ਰਿਹਾ ਸੀਗਾ। ਤਾਂ ਮੇਰੇ ਕੋਲ ਦਰੀ ਪਈ ਸੀਗੀ, ਮੈਂ ਉਹ ਲਾ ਕੇ ਗਿਆ ਸੀਗਾ। ਫਿਲਹਾਲ ਤਾਂ ਸੁੱਖ ਰਹੀ ਰਾਤ, ਕੋਈ ਜ਼ਿਆਦਾ ਪਾਣੀ ਅੰਦਰ ਨਹੀਂ ਸੀਗਾ, ਸਾਫ਼ ਹੀ ਸੀਗਾ ਨੀਅਰ ਅਬਾਊਟ। ਤੇ ਮੀਂਹ ਵੀ ਹਲੇ ਪੈ ਰਿਹਾ, ਬਟ ਹੁਣ ਦੇਖਦੇ ਹਾਂ ਕਦ ਰੁਕੇਗਾ। ਸੋ ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਉਹੀ ਆਪਣੇ ਕੰਮਕਾਰ, ਉਹੀ ਡੇਲੀ ਰੂਟੀਨ। ਤੇ ਅੱਜ ਪਲਾਨਿੰਗ ਸੀਗੀ, ਅਸਲ 'ਚ ਅੱਜ ਸੀਗਾ ਦਿਨ ਸੰਡੇ ਦਾ, ਤੇ ਅਸੀਂ ਜਾਣਾ ਸੀਗਾ ਅੱਜ ਪੰਜੋਖਰਾ ਸਾਹਿਬ, ਪਰ ਮੀਂਹ ਕਰਕੇ ਸਾਡੇ ਕੋਲੋਂ ਜਾ ਨਹੀਂ ਹੋਇਆ, ਕਿਉਂਕਿ ਮੀਂਹ ਬਾਰਿਸ਼ ਹੋ ਰਹੀ ਹੈ। ਤੇ ਵੀਡੀਓ ਲਾਈ ਹੋਈ ਹੈ ਐਕਸਪੋਰਟਿੰਗ ਤੇ, ਤੇ ਉਸ ਤੋਂ ਬਾਅਦ ਇਸ ਨੂੰ ਅਪਲੋਡ ਕਰ ਦਾਂਗੇ। ਤੇ ਯਾਰ, ਕੱਲ੍ਹ ਇਸੇ ਟਾਈਮ ਕਾਫੀ ਜ਼ਿਆਦਾ ਮੀਂਹ ਪੈ ਰਿਹਾ ਸੀਗਾ। ਕੱਲ੍ਹ ਸਾਰੀ ਰਾਤ ਮੀਂਹ ਪਿਆ, ਸਵੇਰੇ 10, 10:30 ਦੇ ਕਰੀਬ ਮੀਂਹ ਫੇਰ ਬੰਦ ਹੋ ਗਿਆ ਤੇ ਫੇਰ ਦੁਬਾਰਾ ਤੋਂ ਉਹੀ ਧੁੱਪ ਤੇ ਹੁਮਸ, ਗਰਮੀ ਇੰਨੀ ਜ਼ਿਆਦਾ ਕਰਤੀ ਫੇਰ ਦੁਬਾਰਾ ਤੋਂ। ਪਤਾ ਨਹੀਂ ਕੀ ਹਾਲ ਹੋ ਰਿਹਾ। ਮੈਂ ਤਾਂ ਸੋਚ ਰਿਹਾ ਸੀਗਾ ਕਿ ਚਲੋ ਮੀਂਹ ਪੈ ਜਾਏਗਾ, ਮੌਸਮ ਠੰਡਾ ਹੋ ਜਾਏਗਾ, ਪਰ ਉਸ ਤੇ ਉਲਟ ਹੋਇਆ। ਹੁਣ ਵੀ ਮੌਸਮ ਬਣਿਆ ਵਾ ਵੈਸੇ ਬਾਰਿਸ਼ ਵਾਲਾ, ਪਰ ਇਹ ਨਹੀਂ ਪਤਾ ਬਾਰਿਸ਼ ਆਏਗੀ ਜਾਂ ਵੈਸੇ ਇਦਾਂ ਹੀ ਰਹੇਗਾ। ਸੋ ਰਾਤ ਨੂੰ ਪਤਾ ਲੱਗੇਗਾ ਕਿ ਮੀਂਹ ਪਏਗਾ ਕਿ ਨਹੀਂ ਪਏਗਾ। ਫਿਲਹਾਲ ਦੀ ਘੜੀ ਤਾਂ ਮੌਸਮ ਬੱਦਲਵਾਈ ਵਾਲਾ ਹੋ ਰੱਖਿਆ। ਲੈ ਬਈ, ਧੁੱਪ ਦੇ ਬਾਅਦ ਮੌਸਮ ਫੇਰ ਚੇਂਜ, ਬੱਦਲਵਾਈ ਪੂਰੀ, ਹਵਾ ਚੱਲ ਗਈ ਠੰਡੀ ਠੰਡੀ। ਔਰ ਮੈਨੂੰ ਲੱਗ ਰਿਹਾ ਰਾਤ ਨੂੰ ਮੀਂਹ ਪਏਗਾ। ਬਸ ਮੌਸਮ ਠੰਡਾ ਹੋਣਾ ਚਾਹੀਦਾ, ਹੁਮਸ ਨਹੀਂ ਹੋਣੀ ਚਾਹੀਦੀ। ਹੁਮਸ ਕੇ ਵਿੱਚ ਨਾ ਤਾਂ ਬੈਠੇ ਜਾਏ ਨਾ ਉੱਠੇ ਜਾਏ, ਬੱਚੇ ਵੀ ਪਰੇਸ਼ਾਨ ਤੇ ਜਵਾਨ ਤਾਂ ਪਰੇਸ਼ਾਨ ਹੋਣੇ ਹੀ ਹੋਣੇ। ਤੇ ਮੀਂਹ ਕੀ ਲੋੜ ਹੈ, ਫਸਲਾਂ ਲੱਗ ਰਹੀਆਂ, ਫਸਲਾਂ ਵਿੱਚ ਮੀਂਹ ਕੀ ਪੂਰੀ ਜ਼ਰੂਰਤ ਹੈ। ਠੰਡਾ ਮੌਸਮ ਹੋ ਗਿਆ ਇਸ ਟਾਈਮ, ਬਾਹਰ ਜਾਣਾ ਤਾਂ ਸਾਈਕਲ ਮਾ ਹਵਾ ਨਹੀਂ, ਇਸਨੇ ਹਵਾ ਨਹੀਂ ਭਰਨ ਦੀ ਮੈਨੂੰ, ਮੈਂ ਹਵਾ ਭਰਨ ਜਾ ਰਿਹਾ ਤਾ ਤੇ ਇਸਨੇ ਕੰਮ ਲਾ ਲਿਆ, ਉਸ ਕਰਕੇ ਮੈਂ
ਛੋਕਰੀ ਨੂੰ ਤਾਂ ਚੱਕਣਾ ਕਾ ਕੰਮ, ਫਿਰ ਆਪਣਾ नहीं करना, रोटी पानी तां ही मिलेगा छोकरा।
इसी करके तो फिर मैं खेत में जा नहीं पाया, नहीं खेत की वीडियो बना के लेनी थी अज्ज मैं। पानी काफ़ी ज़्यादा पानी खड़ेआ खेतां के बिच, ओह् चीज़ देखनी थी किन्ना किन्ना पानी, किन्ना मींह पेआ वा। चलो हुन नहीं, कल नू सही, फिर रात नू मींह जेह्ड़ा पै रहा ओह् पै लैन दे, फिर कल नू कट्ठा ही देख लेंगे किन्ना मींह पानी खड़ेआ है ना। छिच्छी, छुचू गुगड़ू। ओ पिच ढक लियो, मींह आ गया, मींह आ गया, पिच ढक लियो। साला जित्थै बंदे ने खेलना उत्थै छत्त पाई वी, फील्डिंग वाले वा छत्त नहीं हैगी। चल भी चल चल, शाबाश। ओ तेरी, खतरनाक बॉल।
खतरनाक बॉल।
तरपाल लियाओ, पिच ढको भाई, बद्दल हो गया, मींह पै रहा।
भाई, बोलना पानी भरने जा।
ओ, ओ, ओ।
आउट करना।
नहीं भाई। खेतां मा मींह आ गया, बारिश शुरू हो गई, मानसून की दूसरी बारिश। ते ਮੈਨੂੰ ਲੱਗ ਰਿਹਾ ਹੁਣ ਅੱਜ ਵੀ ਕੈਂਸਲ ਹੋਏਗਾ ਬਾਹਰ ਜਾਣਾ, है ना रवजोत? हेलो रवजोत। लो भाई, उरी रौंडी मार के उरी चाऽ पूरे करें साइकिलिंग के। ਸਵੇਰ ਨੂੰ ਜਾਇਆ ਕਰਾਂਗੇ ਸੱਜਰੇ। ਸਵੇਰ ਨੂੰ ਉੱਠਿਆ ਨਹੀਂ ਜਾਂਦਾ। ਸਵੇਰ ਨੂੰ ਯੋ ਨਾ ਠਾ ਲੈ, ਨਾ ਆਪ ਉੱਠਿਆ, ਨਾ ਮੈਨੂੰ ਠਾ ਲੈ। ਉਹ ਤੋਤੇ ਜੇ ਆ ਗਏ ਹਨਾ, ਅੰਦਰ ਵੜੇਂਗੇ ਨੇ ਹਨਾ। ਯਾਰ, ਨਹੀਂ, ਕੀੜੇ ਕਹਾਂ ਤੇ ਨਿਕਲੇ? ਡੀਜ਼ਲ ਗੇਰਦੇ ਉੱਥੇ।
ये कहीं से निकले हैं। इधर ते आ रहे, मारे उड़ के नहीं कबाड़ में ते।
ਨਹੀਂ, ਨਹੀਂ, ਉੱਥੇ ਜਾਏਂਗੇ ਲਾਈਟ ਪਾ। यो ते शिकारी आ गया। हाँ भाई, चल बाहर। ਲੈ ਵੀ ਇਹਨੂੰ ਬਾਹਰ ਜਾਣਾ ਏ। ਚਲਾ। ਚੱਲ। ਚੱਲ ਆ ਜਾ, ਆ ਜਾ। ਚੱਲ। ਚਲਾ। ਚੱਲ, ਚੱਲ, ਚੱਲ। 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 ਤੇਰੀ, ਤੇਰੀ ਓਏ, ਤੇਰੀ। ਆਵੇਂਗੇ ਨਹੀਂ, इनका मौसम है वो। ये अपनी मौसम में नहीं निकलेंगे, और कद निकलेंगे ने? क्या करें फिर, कुछ हल तो है नहीं। जाली वाला दरवाजा ला ली, कदी अंदर वड़ जाए। उधर का तो लग्या हुआ है ना, दोनों साइड ते रोशनदान में वड़ सकां उत्थे। बस है नहीं, लंघ गए, थोड़े बहुत ही हैं।
कोई कोई रह गया, वो दिखा रहे नहीं।
क्या रे कुदरत तेरे रंग। ਅੱਜ ਦਾ ਦਿਨ ਬਹੁਤ ਵਧੀਆ ਰਿਹਾ ਆਪਣਾ, ਤੇ ਬਰਸਾਤ ਦਾ ਅੱਜ ਪੂਰਾ ਮਨ ਬਣਿਆ ਹੋਇਆ ਰਾਤ ਦਾ ਪੈਣ ਨੂੰ। ਤੇ ਟੈਕਸਟ ਮੈਸੇਜ ਵੀ ਆ ਰੱਖੇ ਆ ਵੈਦਰ ਡਿਪਾਰਟਮੈਂਟ ਵੱਲੋਂ ਕਿ ਕਾਫੀ ਹੈਵੀ ਬਾਰਿਸ਼ ਹੋ ਸਕਦੀ ਹੈ ਰਾਤ ਨੂੰ। ਸੋ ਮੈਂ ਆਪਣਾ ਪੀਸੀ ਵਗੈਰਾ ਜਿੰਨਾ ਕਵਰ ਹੋਇਆ ਓਨਾ ਮੈਂ ਕਵਰ ਕਰਤਾ।
ਮਤਲਬ ਕਿ ਮੈਨੂੰ ਹੋਰ ਕੋਈ ਡਰ ਨਹੀਂ ਹੈਗਾ, ਜਿਹੜਾ ਉੱਪਰ ਰੋਸ਼ਨਦਾਨ ਰੱਖਿਆ ਹੋਇਆ ਨਾ, ਉੱਥੇ ਨੂੰ ਪਾਣੀ ਨਾ ਮਤਲਬ ਇਸ ਤੇ ਉੱਪਰ ਆਵੇ, ਪਰ ਮਤਲਬ ਕਿ ਆ ਨਹੀਂ ਸਕਦਾ, ਕਿਉਂਕਿ ਉਹਦੇ ਮੂਹਰੇ ਜੋ ਛੱਤ ਹੈ, ਛੱਤ ਤੋਂ ਬਾਹਰ ਅਸੀਂ ਜਿਹੜੀ ਉਹ ਕੱਢਦੇ ਹਾਂ ਬਾਉਂਡਰੀ ਜੀ, ਉਹ ਨਿਕਲੀ ਹੋਈ ਹੈ। ਪਰ ਫਿਰ ਵੀ ਜੇਕਰ ਥੋੜ੍ਹਾ ਬਹੁਤਾ ਕੁਛ ਚਾਂਸ ਹੁੰਦੇ ਆ, ਉਸ ਕਰਕੇ ਮੈਂ ਇਹ ਲਾਤਾ। ਤੇ ਬਾਕੀ ਦੇਖੀ ਜਾਊਗੀ ਜੋ ਹੋਏਗਾ। ਸੋ ਚਲੋ, ਅੱਜ ਦਾ ਦਿਨ ਬਹੁਤ ਵਧੀਆ ਸੀਗਾ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਵਲੌਗ 'ਚ।